ਧੰਨ ਧੰਨ babadeepsinghji ਦੀ ਇੱਕ ਹੋਰ ਮਹਿਮਾ ਦੱਸਣ ਲੱਗਾ। ਮੈਨੂੰ ਕਾਲ ਆਈ ਆ ਅਹਿਮਦਗੜ੍ਹ ਤੋਂ, ਛਪਾਰ ਤੋਂ, ਤੇ ਭੈਣ ਦਾ ਨਾਂ ਹੈਗਾ ਮਨਪ੍ਰੀਤ ਕੌਰ ਤੇ ਉਹਨਾਂ ਦੇ ਹਸਬੈਂਡ ਦਾ ਨਾਮ ਹੈਗਾ ਦਵਿੰਦਰ ਸਿੰਘ। ਭੈਣ ਨੇ ਜਿਹੜੀ ਗੱਲ ਦੱਸੀ ਆ ਨਾ, ਭੈਣ ਕਹਿੰਦੀ ਵੀ ਜਿੱਦਾਂ ਮੇਰੇ ਅਹ, ਜਿੱਦਾਂ ਅਸੀਂ ਪੇਕਿਆਂ ਦੇ ਟਾਈਮ ਤੋਂ ਹੀ ਸ਼ਹੀਦਾਂ ਸਿੰਘਾਂ ਨਾਲ ਜੁੜੇ ਹੋਏ ਆ ਤੇ ਅਸੀਂ ਉਦੋਂ ਪਹਿਲਾਂ ਤੋਂ ਜਾਂਦੇ ਹੁੰਦੇ। ਮੇਰੇ ਜਿੱਦਾਂ ਪਿਤਾ ਜੀ ਨੂੰ ਹਾਰਟ ਦੀ ਪ੍ਰੋਬਲਮ ਸੀ, ਨੱਬੇ ਪਰਸੈਂਟ ਉਹਨਾਂ ਦਾ ਹਾਰਟ ਨਹੀਂ ਕੰਮ ਕਰਦਾ ਸੀ, ਪਰ ਫੇਰ ਵੀ ਉਹ ਕਿੰਨੇ ਸਾਲ ਹੀ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਜੀ ਕੇ ਗਏ ਆ। ਬਸ ਉਹ ਸ਼ਹੀਦਾਂ ਸਿੰਘਾਂ ਦੇ ਉੱਥੇ ਲੜ ਲੱਗੇ ਸੀ, ਅਸਥਾਨ ਤੇ ਜਾਂਦੇ ਹੁੰਦੇ ਸੀ। ਤੇ ਭੈਣ ਕਹਿੰਦੀ ਮੈਂ ਵੀ ਨਿੱਕੀ ਹੁੰਦੀ ਉਹਨਾਂ ਦੇ ਨਾਲ ਜਾਂਦੀ ਹੁੰਦੀ ਸੀ, ਤੇ ਕਹਿੰਦੀ ਹੁਣ ਮੈਂ ਜਿੱਦਾਂ ਮਤਲਬ ਵਿਆਹ ਤੋਂ ਬਾਅਦ ਵੀ ਇੱਥੇ ਵੀ ਜਿੱਦਾਂ ਅਸੀਂ ਜਾਂਦੇ ਹੁੰਦੇ ਸੀਗੇ, ਪਰ ਮੈਂ ਕਦੇ ਚੁਪਹਿਰਾ ਸਾਹਿਬ ਨਹੀਂ ਕੀਤਾ ਸੀ। ਭੈਣ ਕਹਿੰਦੀ ਮੇਰੇ ਜਿੱਦਾਂ ਹਸਬੈਂਡ ਹੈਲਥ ਡਿਪਾਰਟਮੈਂਟ ਵਿੱਚ ਸੀ ਉੱਨੀ ਸਾਲ ਤੋਂ, ਉੱਨੀ ਸਾਲ ਤੋਂ ਹੈਲਥ ਡਿਪਾਰਟਮੈਂਟ ਵਿੱਚ ਸੀ, ਪਰ ਸੀਗੇ ਕੱਚੇ। ਤੇ ਭੈਣ ਕਹਿੰਦੀ ਮੇਰੇ ਮਨ ਵਿੱਚ ਆਇਆ ਵੀ ਮੈਂ ਵੀ ਚੁਪਹਿਰਾ ਸਾਹਿਬ ਕਰਾਂ। ਤੇ ਭੈਣ ਕਹਿੰਦੀ ਵੀ ਗਿਆਰਾਂ ਸੌ ਤੇ ਛਿਆਸੀ ਮੁਲਾਜ਼ਮ ਸੀਗੇ ਜਿਹੜੇ ਕਈਆਂ ਸਾਲਾਂ ਤੋਂ ਜਿੱਦਾਂ ਕੱਚੇ ਹੀ ਡਿਊਟੀ ਕਰ ਰਹੇ ਸੀ। ਤੈਨੂੰ ਪਤਾ ਕੱਚਿਆਂ ਦੀ ਤਨਖਾਹ ਕਿੰਨੀ ਕੁ ਹੁੰਦੀ ਹੈ ਤੇ ਗੁਜ਼ਾਰਾ ਕਰਨਾ ਵੀ ਮੁਸ਼ਕਲ ਹੋ ਜਾਂਦਾ। ਤੇ ਭੈਣ ਕਹਿੰਦੀ ਵੀ ਮੈਂ ਸੋਚਿਆ ਮੈਂ ਚੁਪਹਿਰਾ ਸਾਹਿਬ ਕਰਾਂ। ਭੈਣ ਕਹਿੰਦੀ ਮੈਂ ਚੁਪਹਿਰਾ ਸਾਹਿਬ ਕਰਨ ਲੱਗ ਪਈ। ਤੇ ਚੁਪਹਿਰਾ ਸਾਹਿਬ ਜਦੋਂ ਮੈਂ ਕਹਿੰਦੀ ਜਿੱਦਾਂ ਮਤਲਬ ਕਰਨ ਲੱਗੀ ਤੇ ਮੈਂ ਮ- ਅਰਦਾਸ ਜਦੋਂ ਕੀਤੀ, ਇਹ ਕੀਤੀ ਵੀ ਮਹਾਰਾਜ ਜੀ, ਵੀ ਇਹ ਸ਼ਹੀਦ ਸਿੰਘੋ, ਵੀ ਇਕੱਲੇ ਮੇਰੇ ਪਤੀ ਨੂੰ ਨਹੀਂ, ਤੁਸੀਂ ਗਿਆਰਾਂ ਸੌ ਛਿਆਸੀ ਮੁਲਾਜ਼ਮਾਂ ਨੂੰ ਵੀ ਪੱਕਾ ਕਰੋ। ਵੀ ਮੈਂ ਚੁਪਹਿਰਾ ਸਾਹਿਬ ਕਰਦੀ ਹਾਂ, ਵੀ ਤੁਸੀਂ ਸਾਰਿਆਂ ਦੇ ਉੱਤੇ ਮਿਹਰ ਭਰੇ ਹੱਥ ਰੱਖੋ, ਕਿਉਂਕਿ ਉਹ ਪਰਿਵਾਰਾਂ ਦੇ ਹਾਲਾਤਾਂ ਦਾ ਪਤਾ ਹੁੰਦਾ ਨਾ, ਥੋੜੇ ਪੈਸਿਆਂ ਵਿੱਚ ਗੁਜ਼ਾਰਾ ਕਰਨਾ ਥੋੜਾ ਮੁਸ਼ਕਲ ਹੋ ਜਾਂਦਾ। ਤੇ ਭੈਣ ਕਹਿੰਦੀ ਵੀ ਜਦੋਂ ਅਸੀਂ ਅਹ, ਮੈਂ ਪਹਿਲਾ ਚੁਪਹਿਰਾ ਸਾਹਿਬ ਕੀਤਾ ਤੇ ਉਦੋਂ ਬਾਅਦ ਚ ਕੀ ਹੋਇਆ, ਪਹਿਲਾ ਚੁਪਹਿਰਾ ਸਾਹਿਬ ਕਰਨ ਤੋਂ ਬਾਅਦ ਹੀ ਆ ਪਿੱਛੇ ਜਿਹੇ ਗਿਆਰਾਂ ਸੌ ਛਿਆਸੀ ਮੁਲਾਜ਼ਮ ਉਹ ਹੈਲਥ ਡਿਪਾਰਟਮੈਂਟ ਵਿੱਚ ਪੱਕੇ ਹੋ ਗਏ। ਭੈਣ ਨੇ ਉਧਰੋਂ ਆਪਣੇ ਪਤੀ ਲਈ ਵੀ ਚੁਪਹਿਰਾ ਸਾਹਿਬ ਕੀਤਾ, ਸਾਰਿਆਂ ਦੀ ਸੁੱਖ ਸ਼ਾਂਤੀ ਲਈ ਵੀ ਉਹਨਾਂ ਨੂੰ ਅਹ, ਨੌਕਰੀ ਉਹਨਾਂ ਦੀ ਪੱਕੀ ਹੋ ਜਾਵੇ, ਤੇ ਬਾਬਾ ਜੀ ਨੇ ਸੁਣ ਲਈ। ਤੇ ਉਦੋਂ ਬਾਅਦ ਭੈਣ ਨੇ ਗੱਲ ਦੱਸੀ, ਕਹਿੰਦੀ ਵੀ ਜਿੱਦਾਂ ਮੈਂ ਸੋਚਦੀ ਸੀ ਵੀ ਉਹਨਾਂ ਦੇ ਜਿੱਦਾਂ ਬੱਚੇ ਕੈਨੇਡਾ ਦੇ ਵਿੱਚ ਆ, ਉਧਰ ਚੁਪਹਿਰਾ ਸਾਹਿਬ ਕਰਦੇ ਆ ਉਹ, ਦੋ ਬੱਚੇ ਆ। ਤੇ ਭੈਣ ਕਹਿੰਦੀ ਵੀ ਮੈਂ ਸੋਚਦੀ ਮੈਂ ਵੀ ਚੁਪਹਿਰਾ ਸਾਹਿਬ ਕਰਦੀ ਆ, ਮੇਰੇ ਬੱਚੇ ਵੀ ਕਰਦੇ ਆ, ਪਰ ਮੇਰੇ ਪਤੀ ਨੂੰ ਮਰ- ਅਹ ਬਾਬਾ ਜੀ ਨੇ ਜਿੱਦਾਂ ਪੱਕੇ ਕੀਤਾ ਆ, ਤੇ ਪਰ ਇਹਨਾਂ ਤੋਂ ਟਾਈਮ ਨਹੀਂ ਹੁੰਦਾ, ਇਹ ਚੁਪਹਿਰਾ ਸਾਹਿਬ ਨਹੀਂ ਕਰਦੇ। ਭੈਣ ਕਹਿੰਦੀ ਮੈਂ ਇੱਕ ਵਾਰੀ ਇਹਨਾਂ ਨੂੰ ਨਾਲ ਲੈ ਗਈ ਚੁਪਹਿਰਾ ਸਾਹਿਬ ਕਰਨ। ਕਹਿੰਦੀ ਉੱਥੇ ਇੱਕ ਬਜ਼ੁਰਗ ਸੀਗੇ ਨੱਬੇ ਸਾਲਾਂ ਦੇ ਗੁਰੂ ਘਰ ਵਿੱਚ, ਤੇ ਕਹਿੰਦੀ ਉਹਨਾਂ ਦੇ ਮੂੰਹ ਚੋਂ ਇਹ ਬਚਨ ਨਿਕਲੇ ਵੀ ਤੂੰ ਵੀ ਹੁਣ ਇੱਕੀ ਚੁਪਹਿਰਾ ਸਾਹਿਬ ਕਰਿਆ ਕਰ। ਕਹਿੰਦੀ ਉਹ ਕਿਸੇ ਨਾਲ ਬੋਲਦੇ ਨਹੀਂ ਸੀਗੇ, ਪਰ ਇਹਨਾਂ ਨੂੰ ਉਹਨਾਂ ਨੇ ਇਹ ਗੱਲ ਕਹੀ, ਕਹਿੰਦੇ ਇਹਨਾਂ ਦੇ ਮਨ ਵਿੱਚ ਇਹ ਗੱਲ ਘਰ ਕਰ ਗਈ ਵੀ ਗੁਰੂ ਘਰ ਵਿੱਚ ਇਹ ਬਚਨ ਹੋਏ ਆ ਤੇ ਮੈਂ ਹੁਣ ਇੱਕੀ ਚੁਪਹਿਰਾ ਸਾਹਿਬ ਕਰੂੰਗਾ। ਉਹ ਹੁਣ ਵੀਰ ਵੀ ਜਿਹੜੇ ਚੁਪਹਿਰਾ ਸਾਹਿਬ ਕਰਦਾ। ਤੇ ਭੈਣ ਨੇ ਦੇਖੋ ਚੁਪਹਿਰਾ ਸਾਹਿਬ ਕੀਤਾ ਤੇ ਮੰਗਿਆ ਕੀ, ਜਿਹੜੀ ਵਿਚਲੀ ਗੱਲ ਆ, ਜਿਹੜੀ ਜਿਹੜੀ ਗੱਲ ਕਰਕੇ ਮੈਂ ਸਟੋਰੀ ਬਣਾਉਣ ਲੱਗਾ। ਭੈਣ ਨੇ ਕੀ ਮੰਗਿਆ? ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।